ਪੀਐਮ Modi ਨੂੰ ਪੰਜਾਬ ਆਉਣ ਤੋਂ ਪਹਿਲਾਂ ਆ ਕੀ ਬੋਲ ਗਏ Cm Bhagwant mann? ਜੀ ਹਾਂ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿੱਥੇ ਪੀਐਮ Modi ਦੇ ਲਈ ਅਜਿਹੇ ਸ਼ਬਦਾਂ ਦੀ ਵਰਤੋਂ ਕੀਤੀ, ਜਿਸ ਤੋਂ ਬਾਅਦ ਸਾਰੇ ਹੀ ਹੈਰਾਨ ਹੋ ਗਏ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੱਥੇ ਲਗਾਤਾਰ ਲੋਕ ਸਭਾ ਚੋਣਾਂ ਦੌਰਾਨ ਆਏ ਦਿਨ ਤੰਜ ਕੱਸਦੇ ਰਹਿੰਦੇ ਨੇ ਸੈਂਟਰ ਗੌਰਮੈਂਟ ਤੇ, ਉੱਥੇ ਹੀ ਪੰਜਾਬ ਦੇ ਉਹਨਾਂ ਨੇਤਾਵਾਂ ਨੂੰ ਵੀ ਸਵਾਲ ਪੁੱਛਦੇ ਰਹਿੰਦੇ ਨੇ ਕਿ ਆਖਰ ਤੁਸੀਂ ਕਿੱਥੇ ਸੀ ਜਦੋਂ ਪੰਜਾਬ ਲਈ ਕੁਝ ਫੈਸਲੇ ਲੈਣ ਦਾ ਵਕਤ ਸੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਆਖਰ ਦਸ ਸਾਲ ਭਾਜਪਾ ਸੱਤਾ ਦੇ ਵਿੱਚ ਰਹਿਣ ਤੋਂ ਬਾਅਦ ਅੱਜ ਜਦੋਂ ਹਾਰ ਰਹੀ ਹੈ, ਸੋ ਆਖਰ ਉਹ ਲੋਕਾਂ ਨੂੰ ਡਰਾ ਕੇ ਮੰਗਲ ਸੂਤਰ ਦੇ ਨਾਂ ਤੇ ਵੋਟਾਂ ਮੰਗ ਰਹੇ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਵੀ ਕਿਹਾ ਕਿ ਆਖਰ ਭਾਜਪਾ ਆਪਣੀ ਘਬਰਾਹਟ ਜਿਹੜੀ ਹੈ ਬਿਲਕੁਲ ਸਾਫ਼ ਦੱਸ ਰਹੀ ਹੈ। ਭਾਜਪਾ ਆਪਣੀ ਘਬਰਾਹਟ ਦੇ ਨਾਲ ਲੋਕਾਂ ਨੂੰ ਬਿਆਨ ਕਰ ਰਹੀ ਹੈ ਕਿ ਕਿਸ ਤਰ੍ਹਾਂ ਭਾਜਪਾ ਜਿਹੜੀ ਹੈ ਐਤਕੀ ਹਾਰ ਰਹੀ ਹੈ। ਇਸ ਵਾਰ ਕਹਿੰਦੇ ਨੇ ਚਾਰ ਸੌ ਪਾਰ, ਪਰ ਇਸ ਵਾਰ ਬੇੜਾ ਪਾਰ ਹੋ ਜਾਏ ਉਹ ਵੀ ਬਹੁਤ ਹੋਵੇਗਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ ਆਖਰ ਰਾਮ ਦੇ ਨਾਮ ਤੇ ਇਹ ਲੋਕ ਲੜਾ ਰਹੇ ਨੇ ਸਾਨੂੰ, ਧਰਮ ਦੇ ਨਾਂ ਤੇ, ਜਾਤ ਪਾਤ ਦੇ ਨਾਂ ਤੇ ਸਾਨੂੰ ਲੜਾ ਰਹੇ ਨੇ ਤੇ ਇਹ ਲੋਕ ਵੋਟਾਂ ਮੰਗ ਰਹੇ ਨੇ। ਸੋ ਆਖਰ ਇਹ ਲੋਕ ਇਸੇ ਤਰ੍ਹਾਂ ਖੇਡਦੇ ਨੇ, ਜਦੋਂ ਵੋਟਾਂ ਦਾ ਵਕਤ ਹੁੰਦਾ ਤਾਂ ਸਾਨੂੰ ਧਰਮ ਦੇ ਨਾਂ ਤੇ ਲੜਾਇਆ ਜਾਂਦਾ ਹੈ। ਮੁੱਖ ਮੰਤਰੀ ਨੇ ਦੱਸਿਆ ਕਿਸ ਤਰ੍ਹਾਂ ਰਾਮਨੌਮੀਆਂ, ਸਾਡੀਆਂ ਸੰਗਰਾਂਦਾਂ ਤੇ ਸਾਡੀਆਂ ਈਦਾਂ ਅਸੀਂ ਇਕੱਠੇ ਮਨਾਉਂਦੇ ਹਾਂ। ਸੋ ਆਖਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਵੀ ਕਿਹਾ ਕਿ ਬੜੇ ਸ਼ਰਮ ਦੀ ਗੱਲ ਹੈ ਕਿ ਅੱਜ ਪੀਐਮ Modi ਜਿਹੜੇ ਨੇ ਉਹ ਆਪਣੇ ਆਪ ਨੂੰ ਜਿਹੜੇ ਨੇ ਦੇਸ਼ ਦਾ ਰਖਵਾਲਾ ਕਹਿੰਦੇ ਨੇ, ਪਰ ਲੋਕਾਂ ਨੂੰ ਡਰਾ ਰਹੇ ਨੇ, ਬੀਬੀਆਂ ਨੂੰ ਡਰਾ ਰਹੇ ਨੇ, ਮੰਗਲ ਸੂਤਰ ਦੇ ਨਾਮ ਤੇ ਵੋਟਾਂ ਮੰਗ ਰਹੇ ਨੇ, ਜਾਤ ਪਾਤ ਧਰਮਾਂ ਦੇ ਨਾਂ ਤੇ ਵੋਟਾਂ ਮੰਗੀਆਂ ਜਾ ਰਹੀਆਂ ਨੇ। ਮੁੱਖ ਮੰਤਰੀ ਨੇ ਇਹ ਗੱਲ ਕਹਿ ਕੇ ਲੋਕਾਂ ਨੂੰ ਜਦੋਂ ਦੱਸਿਆ ਤਾਂ ਸਾਰੇ ਹੀ ਹੱਸਣ ਲੱਗ ਪਏ। ਮੁੱਖ ਮੰਤਰੀ ਨੇ ਕਿਹਾ ਕਿ ਭਾਜਪਾ ਨੇ ਪੰਜਾਬ ਦੇ ਲਈ ਕੁਝ ਵੀ ਨਹੀਂ ਕੀਤਾ, ਸਗੋਂ ਸਾਡੇ ਫੰਡ ਜਿਹੜੇ ਨੇ ਉਹ ਵੀ ਰੋਕ ਲਏ ਗਏ ਨੇ। ਮੁੱਖ ਮੰਤਰੀ ਨੇ ਦੱਸਿਆ ਕਿਸ ਤਰ੍ਹਾਂ ਭਾਜਪਾ ਨੇ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ। ਮੁੱਖ ਮੰਤਰੀ ਨੇ ਦੱਸਿਆ ਕਿਸ ਤਰ੍ਹਾਂ ਭਾਜਪਾ ਨੇ ਹੁਣ ਤੱਕ ਪੰਜਾਬ ਨੂੰ ਆਪਣੇ ਤੋਂ ਦੂਰ ਰੱਖਿਆ, ਪੰਜਾਬ ਦੇ ਲੋਕਾਂ ਨੂੰ ਦੂਰ ਰੱਖਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਅੱਜ ਪੀਐਮ Modi ਜਿਹੜੇ ਨੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਜਾ ਰਹੇ ਨੇ, ਪਰ ਇਸ ਵਾਰ ਜਿੱਤਣਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਵੀ ਕਿਹਾ ਕਿ ਆਖਰ ਤੁਸੀਂ ਇੱਕ ਵਾਰ ਗੁਰਦਾਸਪੁਰ ਗੇੜਾ ਮਾਰ ਕੇ ਆਓ, ਜਿੱਥੋਂ ਤੁਹਾਡਾ ਐਮਪੀ ਜਿੱਤਿਆ ਦੋ ਹਜ਼ਾਰ ਉੱਨੀ ਦੇ ਵਿੱਚ ਸਨੀ ਦਿਓਲ, ਜਿਸ ਨੇ ਮੁੜ ਜਾ ਕੇ ਲੋਕਾਂ ਦੀ ਸਾਰ ਤੱਕ ਨਹੀਂ ਲਈ ਹੈ। ਲੋਕਾਂ ਦੇ ਵਿੱਚ ਉਹ ਇੱਕ ਵਾਰ ਵੀ ਜਾ ਕੇ ਵਿਚਰੇ ਨਹੀਂ ਨੇ, ਲੋਕਾਂ ਦਾ ਜਾ ਕੇ ਦੁੱਖ ਜਿਹੜਾ ਉਹਨਾਂ ਨੇ ਕਦੇ ਵੀ ਸੁਣਿਆ ਨਹੀਂ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿੱਥੇ ਲਗਾਤਾਰ ਜੇ ਗੱਲ ਕਰੀਏ ਤਾਂ ਸਵਾਲ ਪੁੱਛੇ, ਉਧਰ ਦੂਜੇ ਪਾਸੇ ਪੀਐਮ Modi ਪੰਜਾਬ ਦੇ ਵਿੱਚ ਰੈਲੀਆਂ ਕਰ ਰਹੇ ਨੇ, ਉੱਤੇ ਪੰਜਾਬ ਦੇ ਦੌਰੇ ਤੇ ਨੇ, ਤੇ ਨਾਲ ਹੀ ਜੇ ਗੱਲ ਕਰੀਏ ਤਾਂ ਪੀਐਮ Modi ਆਪਣੇ ਆਪ ਦੇ ਵਿੱਚ ਵੱਡੀ ਵਿਸ਼ਵਾਸ ਵਾਲੀ ਜਿਹੜੀ ਹੈ ਵਿੱਤੀ ਲੈ ਕੇ ਚੱਲੇ ਹੋਏ ਨੇ। ਸੋ ਹਾਸਲ ਹਰ ਪਾਸੇ ਜਿਹੜੀ ਹੈ ਪੀਐਮ Modi ਦੀਆਂ ਰੈਲੀਆਂ ਦੀ ਚਰਚਾ ਹੋ ਰਹੀ ਹੈ। ਹਾਈ ਅਲਰਟ ਵੀ ਜਿਹੜੇ ਨੇ ਕਿਸ ਤਰ੍ਹਾਂ ਦਿਖਾਈ ਦੇ ਰਹੇ ਨੇ, ਸਿਕਿਉਰਿਟੀ ਦੇ ਕੜੇ ਪਹਿਰੇ ਜਿਹੜੇ ਨੇ ਦਿਖਾਈ ਦੇ ਰਹੇ ਨੇ। ਕਿਸ ਤਰ੍ਹਾਂ ਪੀਐਮ Modi ਪੰਜਾਬ ਦੀਆਂ ਜਿਹੜੀਆਂ ਸੜਕਾਂ ਤੇ ਵਿਚਰ ਰਹੇ ਨੇ, ਰੋਡ ਸ਼ੋਅ ਵੀ ਕਰਨਗੇ। ਸੋ ਆਖਰ ਕਿਸ ਤਰ੍ਹਾਂ ਪੀਐਮ Modi ਪੰਜਾਬ ਦੇ ਵਿੱਚ ਜਿਹੜਾ ਨਾ ਵਿਚਰ ਰਹੇ ਨੇ। ਸੋ ਉਸ ਤੋਂ ਬਾਅਦ ਕਿਸ ਤਰ੍ਹਾਂ ਪੈਰਾ ਫੋਰਸ ਮਿਲਟਰੀ ਜਿਹੜੀ ਹੈ ਉਹ ਵੀ ਤਾਇਨਾਤ ਕੀਤੀ ਗਈ ਹੈ, ਕਿਸ ਤਰ੍ਹਾਂ ਪੰਜਾਬ ਦੀ ਸੁਰੱਖਿਆ ਜਿਹੜੀ ਹੈ ਹੋਰ ਵੀ ਸਖਤ ਕਰ ਦਿੱਤੀ ਗਈ ਹੈ ਪੀਐਮ Modi ਦੇ ਆਉਣ ਤੋਂ ਬਾਅਦ। ਉਧਰ ਦੂਜੇ ਪਾਸੇ ਗੱਲ ਕਰਦੇ ਹਾਂ ਤਾਂ ਇਸ ਵਕਤ ਇੱਕ ਖਾਸ ਖਬਰਾਂ ਦੀ ਇੱਕ ਵੱਡੀ ਅਪਡੇਟ ਦੇ ਵੱਲ ਤੁਹਾਨੂੰ ਲੈ ਕੇ ਚੱਲਦੇ ਹਾਂ, ਜਿੱਥੇ ਹਰਸਿਮਰਤ ਕੌਰ ਦੀ ਵਾਇਰਲ ਫੋਟੋ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੇ ਮੁੱਖ ਅਧਿਕਾਰੀ ਨੂੰ ਜਿਹੜੀ ਹੈ ਸ਼ਿਕਾਇਤ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਮੁੱਖ ਚੋਣ ਅਧਿਕਾਰੀ ਨੂੰ ਸ਼ਿਕਾਇਤ ਕਰਨ ਦੀ ਖਬਰ ਸਾਹਮਣੇ ਆਈ ਹੈ। ਅਕਾਲੀ ਦਲ ਨੇ ਦੱਸਿਆ ਕਿ ਆਪਣੇ ਅਣਪਛਾਤੇ ਵਿਅਕਤੀ ਨੇ ਬਠਿੰਡਾ ਤੋਂ ਉਮੀਦਵਾਰ ਹਰਸਿਮਰਤ ਕੌਰ ਬਾਦਲ ਦੀ ਫੋਟੋ ਐਡਿਟ ਕਰਕੇ ਵਾਇਰਲ ਕਰ ਦਿੱਤੀ ਹੈ। ਵਾਇਰਲ ਹੋ ਰਹੀ ਇਸ ਫੋਟੋ ਦੇ ਵਿੱਚ ਹਰਸਿਮਰਤ ਕੌਰ ਬਾਦਲ ਨੂੰ ਡੇਰਾ ਸੱਚਾ ਸੌਦਾ ਸਿਰਸਾ ਦੇ ਮੁਖੀ ਗੁਰਮੀਤ ਰਾਮ ਰਹੀਮ ਦੀ ਤਸਵੀਰ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ, ਜਿਸ ਦੀ ਸ਼ਿਕਾਇਤ ਮੁੱਖ ਚੋਣ ਅਧਿਕਾਰੀ ਨੂੰ ਦਿੱਤੀ ਗਈ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਦਿੱਤੀ ਸ਼ਿਕਾਇਤ ਦੇ ਵਿੱਚ ਕਿਹਾ ਗਿਆ ਹੈ ਕਿ ਫੇਸਬੁੱਕ ਤੇ ਇੱਕ ਫੋਟੋ ਵਾਇਰਲ ਹੋਈ ਹੈ, ਜਿਸ ਵਿੱਚ ਡੇਰਾ ਮੁਖੀ ਦੀ ਤਸਵੀਰ ਹਰਸਿਮਰਤ ਕੌਰ ਬਾਦਲ ਨੂੰ ਸੌਂਪੀ ਜਾ ਰਹੀ ਹੈ। ਪਾਰਟੀ ਨੇ ਕਿਹਾ ਹੈ ਕਿ ਇਹ ਇੱਕ ਫਰਜ਼ੀ ਤਸਵੀਰ ਹੈ ਜਿਸ ਨੂੰ ਐਡਿਟ ਕੀਤਾ ਗਿਆ ਹੈ। ਪਾਰਟੀ ਨੇ ਮੁਲਜ਼ਮਾਂ ਖਿਲਾਫ ਅਪਰਾਧਿਕ ਮਾਮਲਾ ਦਰਜ ਕਰਕੇ ਪੂਰੀ ਜਾਂਚ ਦੀ ਜਿਹੜੀ ਹੈ ਮੰਗ ਵੀ ਕਰਨਾ ਕੀਤੀ ਹੈ। ਉਧਰ ਦੂਜੇ ਪਾਸੇ ਗੱਲ ਕਰਾਂਗੇ, ਇੱਕ ਹੋਰ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਫਿਰੋਜ਼ਪੁਰ ਤੋਂ ਮੰਦਭਾਗੀ ਘਟਨਾ ਹੈ। ਸਲਫਾਸ ਖਾਣ ਕਾਰਨ ਇੱਕੋ ਪਰਿਵਾਰ ਦੇ ਚਾਰ ਜੀਆਂ ਦੀ ਮੌਤ ਹੋ ਗਈ ਹੈ। ਪੂਰੀ ਵਜ੍ਹਾ ਕੀ ਹੈ, ਉਸ ਦੇ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ। ਫਿਰੋਜ਼ਪੁਰ ਜ਼ਿਲ੍ਹੇ ਦੇ ਕਸਬਾ ਤਲਵੰਡੀ ਭਾਈ ਵਿੱਚ ਵੀਰਵਾਰ ਨੂੰ ਸਲਫਾਸ ਖਾਣ ਨਾਲ ਇੱਕੋ ਪਰਿਵਾਰ ਦੇ ਚਾਰ ਵਿਅਕਤੀਆਂ ਦੀ ਮੌਤ ਹੋਣ ਦਾ ਖੁਲਾਸਾ ਹੋਇਆ ਹੈ। ਜਾਣਕਾਰੀ ਅਨੁਸਾਰ ਪਰਿਵਾਰ ਦੇ ਮੁਖੀ ਨੇ ਆਨਲਾਈਨ ਗੇਮਾਂ ਤੇ ਗੁੰਮਰਾਹਕੁੰਨ ਪ੍ਰਚਾਰ ਦਾ ਸ਼ਿਕਾਰ ਹੋ ਕੇ ਆਪਣੀ ਸਾਰੀ ਬੱਚਤ ਗੁਆ ਦਿੱਤੀ। ਦੋ ਧੀਆਂ, ਪਤੀ ਤੇ ਫਿਰ ਖੁਦ ਦੀ ਜਿਹੜੀ ਹੈ ਸਲਫਾਸ ਖਾ ਕੇ ਜਿਹੜੀ ਹੈ ਹੱਤਿਆ ਕਰ ਲਈ ਹੈ। ਜਿਸ ਤੋਂ ਬਾਅਦ ਅਖੀਰ ਵਿੱਚ ਆਪਣੀ ਢਾਈ ਸਾਲ ਦੀ ਬੇਟੀ ਜੀਵਿਕਾ, ਪੰਜ ਸਾਲ ਦੀ ਬੇਟੀ ਜੈਸਿਕਾ ਅਤੇ ਪਤਨੀ ਮੋਨਿਕਾ ਨੂੰ ਸਲਫਾਸ ਖਿਲਾ ਕੇ ਕਾਰੋਬਾਰੀ ਅਮਨ ਗੁਲਾਟੀ ਨੇ ਖੁਦ ਸਲਫਾਸ ਖਾ ਲਈ। ਸਲਫਾਸ ਦਾ ਸੇਵਨ ਕਰਨ ਨਾਲ ਪਰਿਵਾਰ ਦੇ ਸਾਰੇ ਮੈਂਬਰ ਦੀ ਹਾਲਤ ਜਿਹੜੀ ਹੈ ਨਾਜ਼ੁਕ ਹੋਣ ਕਰਕੇ ਉਹਨਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਇਲਾਜ ਦੌਰਾਨ ਪਹਿਲਾਂ ਛੋਟੀ ਬੇਟੀ, ਫਿਰ ਵੱਡੀ ਬੇਟੀ, ਫਿਰ ਪਤਨੀ ਅਤੇ ਆਖਰਕਾਰ ਵਪਾਰੀ ਦੀ ਮੌਤ ਹੋ ਗਈ ਹੈ।
ਤਲਵੰਡੀ ਭਾਈ ਨੇ ਮੇਨ ਬਾਜ਼ਾਰ ਦੇ ਵਿੱਚ ਰੇਲਵੇ ਫਾਟਕ ਨੇੜੇ ਕਰਿਆਨੇ ਦਾ ਕਾਰੋਬਾਰ ਕਰਨ ਵਾਲਾ ਸੀ। ਅਮਨ ਗੁਲਾਟੀ ਟੀਵੀ ਤੇ ਰੋਜ਼ਾਨਾ ਆਨਲਾਈਨ ਗੇਮਾਂ ਦੀ ਮਸ਼ਹੂਰੀ ਦੇ ਵਿੱਚ ਇੰਨਾ ਉਲਝ ਗਿਆ ਕਿ ਪਹਿਲਾਂ ਤਾਂ ਉਹ ਆਪਣੀ ਸਾਰੀ ਪੂੰਜੀ ਗਵਾ ਬੈਠਿਆ, ਫਿਰ ਭਵਿੱਖ ਦੇ ਹਨੇਰੇ ਨੂੰ ਦੇਖਦਿਆਂ ਉਸਨੇ ਹਾਰ ਮੰਨ ਲਈ। ਆਪਣੇ ਅਤੇ ਉਸਦੇ ਆਸ਼ਰਿਤਾਂ ਨੇ ਸਾਰੇ ਪਰਿਵਾਰ ਦੇ ਮੈਂਬਰਾਂ ਦੀ ਜਾਨ ਲੈ ਲਈ ਹੈ। ਪਰਿਵਾਰਕ ਮੈਂਬਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਅਮਨ ਗੁਲਾਟੀ ਪਿਛਲੇ ਕਈ ਦਿਨਾਂ ਤੋਂ ਆਪਣੇ ਮੋਬਾਈਲ ਤੇ ਆਨਲਾਈਨ ਗੇਮਾਂ ਖੇਡਦਾ ਸੀ, ਜਿਸ 'ਚ ਉਹ ਲਗਾਤਾਰ ਗੇਮ 'ਚ ਪੈਸੇ ਗੁਆ ਰਿਹਾ ਸੀ। ਜਦੋਂ ਉਸ ਦਾ ਸਾਰਾ ਪੈਸਾ ਬਰਬਾਦ ਹੋ ਗਿਆ ਤਾਂ ਉਸ ਨੂੰ ਆਪਣੀ ਜ਼ਿੰਦਗੀ ਵਿੱਚ ਹਨੇਰਾ ਦਿਖਾਈ ਦੇਣ ਲੱਗਿਆ। ਆਪਣੇ ਪਰਿਵਾਰ ਦੇ ਗੁਜ਼ਾਰੇ ਨੂੰ ਲੈ ਕੇ ਚਿੰਤਤ ਅਮਨ ਨੇ ਇਹ ਆਖਰੀ ਫੈਸਲਾ ਲੈਂਦਿਆਂ ਇਹ ਖੌਫਨਾਕ ਕਦਮ ਚੁੱਕਿਆ। ਵੀਰਵਾਰ ਸਵੇਰੇ ਨਾਸ਼ਤੇ ਦੌਰਾਨ ਅਮਨ ਗੁਲਾਟੀ ਨੇ ਪਹਿਲਾਂ ਆਪਣੀ ਪਤਨੀ ਪੰਜ ਸਾਲ ਅਤੇ ਢਾਈ ਸਾਲ ਦੀਆਂ ਬੇਟੀਆਂ ਨੂੰ ਜ਼ਹਿਰ ਦੇ ਦਿੱਤਾ ਅਤੇ ਬਾਅਦ ਵਿੱਚ ਖੁਦ ਨੂੰ ਜ਼ਹਿਰ ਖੁਆ ਕੇ ਸ਼ਮਸ਼ਾਨ ਘਾਟ 'ਚ ਮੌਜੂਦ ਹਰ ਅੱਖ ਜਿਹੜੀ ਹੈ ਨਮ ਕਰ ਦਿੱਤੀ। ਜੀ ਹਾਂ, ਜਿੱਥੇ ਇੱਕ ਛੋਟੀ ਜਿਹੀ ਗਲਤੀ ਨੇ ਇੱਕ ਕਿੱਡੇ ਵੱਡੇ ਪਰਿਵਾਰ ਦੀ ਜਿਹੜੀ ਹੈ ਉਹ ਜਾਨ ਲੈ ਲਈ। ਸੋ ਆਖਰ ਕਿੱਡੀ ਵੱਡੀ ਗਲਤੀ ਜਿਹੜੀ ਹੈ ਇੱਥੇ ਦਿਖਾਈ ਦਿੱਤੀ ਹੈ। ਸੋ ਲਗਾਤਾਰ ਜੇ ਗੱਲ ਕਰੀਏ ਤਾਂ ਹਰ ਪਾਸੇ ਜਿਹੜੀ ਹੈ ਬਿਲਕੁਲ ਇਸ ਘਟਨਾ ਦੀ ਨਿੰਦਾ ਕੀਤੀ ਜਾ ਰਹੀ ਹੈ। ਸੋ ਲੋਕਾਂ ਨੂੰ ਜਾਗਰੂਕ ਵੀ ਜਿਹੜਾ ਹੈ ਕੀਤਾ ਜਾ ਰਿਹਾ ਹੈ। ਸੋ ਲਗਾਤਾਰ ਜੇ ਗੱਲ ਕਰੀਏ ਤਾਂ ਹਰ ਪਾਸੇ ਜਿਹੜੀ ਹੈ ਚਰਚਾ ਛਿੜੀ ਹੋਈ ਹੈ। ਸੋ ਲਗਾਤਾਰ ਜੇ ਗੱਲ ਕਰੀਏ ਤਾਂ ਅਮਨ ਗੁਲਾਟੀ ਦੇ ਪਰਿਵਾਰ ਦੇ ਨਾਲ ਕੁਝ ਲੋਕ ਜਿਹੜੇ ਸਹਿਮਤ ਨੇ, ਉਹ ਇਸ ਚੀਜ਼ ਨੂੰ ਕਾਫੀ ਮੰਦਭਾਗਾ ਗਿਣਦੇ ਹੋਏ ਦਿਖਾਈ ਦੇ ਰਹੇ ਨੇ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।